ਦੇਖੋ, ਸਰਸੇ ਵਾਲੇ ਸਾਧ ਨੂੰ ਮਾਫੀ ਮਿਲ ਸਕਦੀ ਆ, ਪਰ ਗੁਰਦਾਸ ਮਾਨ ਨੂੰ ਨਹੀਂ ਮਿਲ ਸਕਦੀ ਜੀ, ਕਿਉਂਕਿ ਉਹਨੇ ਸਰਸੇ ਵਾਲੇ ਸਾਧ ਨੇ ਤਾਂ ਉਸ ਤਰ੍ਹਾਂ ਮਾਫੀ ਮੰਗੀ ਵੀ ਨਹੀਂ ਸੀ ਜਿਸ ਤਰ੍ਹਾਂ ਗੁਰਦਾਸ ਮਾਨ ਨੇ ਘੱਟ ਤੋਂ ਘੱਟ 15-20 ਇੰਟਰਵਿਊ ਖੁਦ ਪਰਸਨਲ ਵੀਡੀਓ ਬਣਾ ਕੇ ਕਿਹਾ। ਜਦੋਂ ਇੱਕ ਬੰਦੇ ਤੋਂ ਗਲਤੀ ਹੋ ਗਈ ਆ, ਉਹਨੇ ਮੰਨ ਲਈ ਆ ਕਿ ਆਹ ਮੇਥੋਂ ਗਲਤੀ ਹੈ, ਮੈਨੂੰ ਮਾਫ ਕਰ ਦਿਓ, ਤੇ ਪਿੱਛੇ ਕੀ ਰਹਿ ਜਾਂਦਾ ਗਾ? ਫਿਰ ਕੁਝ ਲੋਕ ਕਹਿੰਦੇ ਆ ਜੀ ਇਹ ਮਸਲਾ ਹੈਗਾ ਜੀ ਪੰਥਕ ਆ, ਇਹ ਲੋਕਾਂ ਦਾ ਮਸਲਾ ਹੀ ਨਹੀਂ, ਇਹ ਗੁਰੂ ਦਾ ਮਸਲਾ। ਫਿਰ ਜਦੋਂ ਗੁਰੂ ਦਾ ਮਸਲਾ ਹੈ ਤਾਂ ਫਿਰ ਗੁਰੂ ਆਪੇ ਦੇਖ ਲੈਣਗੇ। ਤੁਸੀਂ ਗੁਰੂ ਦੇ ਵਕੀਲ ਬਣਨ ਵਾਲੇ ਕੌਣ ਆ? ਪਹਿਲੀ ਗੱਲ, ਗੁਰੂ ਨੇ ਤੁਹਾਨੂੰ ਕਿਹਾ ਕਿ ਮੇਰੇ ਵਕੀਲ ਬਣੋ? ਉਹਨੇ ਮੇਰੇ ਜਦੋਂ ਕੋਈ ਰੱਬ ਦੇ ਖਿਲਾਫ ਬੋਲੂਗਾ ਤਾਂ ਉਹ ਰੱਬ ਦਾ ਤੇ ਉਹ ਇਨਸਾਨ ਦਾ ਸਿੱਧਾ ਮਾਮਲਾ ਰਹਿ ਗਿਆ, ਵਿੱਚ ਬੰਦਿਆਂ ਦਾ ਤਾਂ ਕੋਈ ਰੋਲ ਹੀ ਨਹੀਂ ਰਹਿ ਗਿਆ ਫਿਰ। ਸਹੀ ਹੈ ਕਿ ਨਹੀਂ? ਤੇ ਉਹ ਬੰਦਾ ਮਾਫੀਆਂ ਮੰਗ ਰਿਹਾ ਗਾ, ਸਾਰੀ ਉਮਰ ਆਪਦੀ ਉਹਨੇ ਗਾਣੇ ਗਾ ਕੇ ਲੰਘਾਤੀ। ਹਰ ਇੱਕ ਕਲਾਕਾਰ ਆਪਦੀ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਗੀਤ ਆਪੋ ਆਪਣੀ ਸੋਚ ਸਮਝਦਾਰ ਮਤਲਬ ਉਹ ਗਾਉਂਦਾ ਗਾ। ਕੋਈ ਵੀ ਇਨਸਾਨ ਆ, ਜਦੋਂ ਉਹਦੀ 15 ਤੋਂ 20 ਸਾਲ ਦੀ ਉਮਰ ਹੁੰਦੀ ਆ, ਉਹਦੀ ਸੁਤਾ ਹੋਰ ਹੁੰਦੀ ਆ, 25 ਸਾਲ ਤੱਕ ਹੋਰ ਹੁੰਦੀ ਆ, 30 ਸਾਲ ਤੱਕ ਹੋਰ ਹੁੰਦੀ ਆ। 30 ਸਾਲ ਤੋਂ ਬਾਅਦ ਉਹਨੂੰ ਗਿਆਨ ਆਉਣਾ ਸ਼ੁਰੂ ਹੁੰਦਾ ਗਾ ਦੁਨੀਆਂਦਾਰੀ ਬਾਰੇ। ਫਿਰ ਉਹਦੇ ਪਿੱਛੇ ਮੁੜ ਕੇ ਝਾਕਦਾ, ਉਹ ਦੇਖਦਾ ਕਿ ਮੈਂ ਬਹੁਤ ਗਲਤੀਆਂ ਕੀਤੀਆਂ। ਜਵਾਨੀ ਦੇ ਵਿੱਚ ਬੰਦਾ ਹੋਰ ਤਰ੍ਹਾਂ ਹੁੰਦਾ ਗਾ, ਜਦੋਂ ਜਵਾਨੀ ਅੱਗੇ ਅੱਗੇ ਲੰਘ ਜਾਂਦੀ ਆ, 30, 35, 40, 45 ਸਾਲ 'ਤੇ ਆਉਂਦਾ ਤਾਂ ਉਹਦੀ ਸੁਤਾ ਹੋਰ ਹੋ ਜਾਂਦੀ ਆ। ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹਦਾ ਬਦਲਿਆ ਹੋਇਆ ਰੂਪ ਵੀ ਗਲਤ ਆ, ਵੀ ਉਹਦਾ ਪਿਛਲਾ ਹੀ ਪਿਛੋਕੜ ਜਵਾਨੀ ਚੱਕ ਹੀ ਉਹਨੂੰ ਧੋਤੇ ਜਾਓ, ਵੀ ਪਿੱਛੇ ਜੋ ਕੀਤਾ ਉਹ ਉਹਨੇ ਸਹੀ ਕੀਤਾ, ਜਿਹੜਾ ਉਹ ਹੁਣ ਕਰ ਰਿਹਾ ਹੁਣ ਉਹ ਗਲਤ ਕਰ ਰਿਹਾ ਹੈਗਾ। ਕੋਈ ਵੀ ਇਨਸਾਨ ਜਦੋਂ ਧੌਲੇ ਆ ਜਾਂਦੇ ਆ, ਚਿੱਟੀ ਦਾੜ੍ਹੀ ਹੋ ਜਾਂਦੀ ਆ, ਤਾਂ ਉਹਨੂੰ ਤੁਸੀਂ ਉਸ ਸਮੇਂ ਉਹਦੇ ਉਸ ਵਰਜਨ ਨੂੰ ਸਹੀ ਕਹੋਗੇ ਜਾਂ ਉਹਦੇ ਪਿਛਲੇ ਨੂੰ ਸਹੀ ਕਹੋਗੇ? ਠੀਕ ਹੈ, ਮੈਂ ਕੋਈ ਗੁਰਦਾਸ ਮਾਨ ਦਾ ਹਮਾਇਤੀ ਨਹੀਂ ਹੈਗਾ ਗਾ ਵੀ ਉਹਨੇ ਕਿਹੜੇ ਗਾਣੇ ਗਾਏ ਕਿਹੜੇ ਨਹੀਂ ਗਾਏ। ਹਰ ਇੱਕ ਇੱਕ ਜਿਹੜਾ ਗਾਉਣ ਵਾਲਾ ਆਪਦੀ ਜ਼ਿੰਦਗੀ ਦੇ ਵਿੱਚ ਚੰਗੇ ਗਾਣੇ ਵੀ ਗਾਉਂਦਾ, ਮਾੜੇ ਵੀ ਗਾਉਂਦਾ ਗਾ। ਪਰ ਇਹ ਲੋਕ ਗੁਰਦਾਸ ਮਾਨ ਨੂੰ ਪੂਰੀ ਪੰਜਾਬੀਅਤ ਦਾ ਸੀਸਾ ਸਮਝੀ ਬੈਠੇ ਆ ਕਿ ਗੁਰਦਾਸ ਮਾਨ ਨੇ ਜਿਹੜੇ ਬੋਲ ਬੋਲੇ ਆ ਉਹੀ ਸਾਰੇ ਪੰਜਾਬੀਆਂ 'ਤੇ ਲਾਗੂ ਹੁੰਦੇ ਆ। ਗੁਰਦਾਸ ਮਾਨ ਪੰਜਾਬੀਆਂ 'ਤੇ ਪਰਚੇ ਕੱਟ ਕੱਟ ਕੇ ਦੇ ਰਿਹਾ ਕਿ ਤੁਸੀਂ ਇਸ ਤਰ੍ਹਾਂ ਦੇ ਆ, ਤੁਸੀਂ ਇਸ ਤਰ੍ਹਾਂ ਦੇ, ਉਹ ਚੀਜ਼ ਨੂੰ ਐਕਸੈਪਟ ਕਰੀ ਜਾਂਦੇ ਆ ਇਹ। ਤੁਸੀਂ ਉਹਦੀਆਂ ਗੱਲਾਂ ਨੂੰ ਆਪਦੇ 'ਤੇ ਲੈਂਦੇ ਕਿਹੜੀ ਗੱਲੋਂ ਆ? ਉਹ ਤੁਹਾਡੇ 'ਤੇ ਚੀਜ਼ਾਂ ਥੋਪਣ ਵਾਲਾ ਕੌਣ ਆ? ਲਓ ਜੀ, ਉਹਨੇ ਐਂ ਕਹਿ ਤਾ ਤਾਂ ਸਾਰੇ ਪੰਜਾਬੀ ਉਹੋ ਜਿਹੇ ਹੋ ਗਏ। ਕਿਸੇ ਬੰਦੇ ਦੇ ਗਾਏ ਦੋ ਗੀਤ ਤੁਹਾਡੀ ਸੁਤਾ, ਤੁਹਾਡੇ ਜੀਵਨ ਪੱਧਰ ਨੂੰ ਬਦਲ ਸਕਦੇ ਆ, ਤੁਹਾਡੇ ਕਰੈਕਟਰ ਨੂੰ, ਪੂਰੇ ਪੰਜਾਬੀਆਂ ਦੀ ਉਹ ਕਰੈਕਟਰ ਨੂੰ ਬਦਲ ਸਕਦੇ ਆ। ਹਾਂ, ਜੇ ਤੁਸੀਂ ਮੰਨਦੇ ਆ ਕਿ ਉਹ ਬੰਦੇ ਦੇ ਚਾਰ ਗੱਲਾਂ ਕਹੀਆਂ ਸਾਡੀ ਸਾਰੀ ਕੌਮ ਨੂੰ ਹੀ ਉਹਨੇ ਬਦਲ ਕੇ ਰੱਖ ਦਿੱਤਾ, ਇਸ ਤਰ੍ਹਾਂ ਹੋ ਸਕਦਾ ਗਾ? ਇਸ ਤਰ੍ਹਾਂ ਤਾਂ ਬਹੁਤ ਵਿਰੋਧੀ ਬੈਠੇ ਆ, ਜਿਹੜੇ ਸਿੱਖ ਵਿਰੋਧੀ ਬੈਠੇ ਆ, ਜਿਹੜੇ ਠੋਕ ਵਿਚਾਰ ਕੇ ਗੱਲਾਂ ਸਿੱਖਾਂ ਦੇ ਖਿਲਾਫ ਕਹਿੰਦੇ ਆ, ਤਾਂ ਫਿਰ ਸਾਰੇ ਸਿੱਖ ਉਹੋ ਜਿਹੇ ਹੋ ਜਾਂਦੇ ਆ। ਹੋਰ ਕਿੰਨੇ ਗਾਉਣ ਵਾਲੇ ਆ?
ਪੰਜਾਬੀ ਦੇ ਵਿੱਚ ਕੂਲ ਲਿਪਾਂ 'ਤੇ ਗਾਣੇ, ਕੈਪਸੂਲਾਂ 'ਤੇ ਗਾਣੇ, ਟੀਕਿਆਂ 'ਤੇ ਗਾਣੇ, ਸ਼ਰਾਬ 'ਤੇ ਗਾਣੇ, ਫੀਮ 'ਤੇ ਗਾਣੇ, ਉਹ ਸਾਰੇ ਗਾ ਰਹੇ ਆ। ਆਸਕੀ 'ਤੇ ਗਾਣੇ ਗਾ ਰਹੇ ਆ, ਨੀਂਦ ਵਾਲੀਆਂ ਗੋਲੀਆਂ ਦੁੱਧ 'ਚ ਪਾ ਦਿਓ, ਫਲਾਨਾ ਕਰ ਦਿਓ, ਇੰਨੇ ਕੁ ਗੰਦੇ ਗਾਣੇ ਗਾ ਰਹੇ ਆ। ਉਹਨਾਂ ਨੂੰ ਕਾਹਤੋਂ ਨਹੀਂ ਤੁਸੀਂ ਆਪਦੇ ਦਿਲ 'ਤੇ ਲੈਂਦੇ ਗੇ? ਜਦ ਕਿ ਦੇਖਿਆ ਜਾਵੇ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਆ, ਠੀਕ ਆ, ਉਹ ਤਾਂ ਪੁਰਾਣੇ ਗਾਇਕਾਂ ਨੂੰ ਸੁਣਦੀ ਹੀ ਨਹੀਂ ਹੈ। ਉਹਨਾਂ ਦੀ ਉਮਰ ਲੰਘ ਗਈ ਜਿਵੇਂ ਪੁਰਾਣੇ ਗਾਇਕਾਂ ਦੀ, ਉਵੇਂ ਤੁਹਾਡੀ ਲੰਘ ਗਈ। ਤੁਹਾਡੀ ਜਵਾਨੀ ਦੇ ਜਿਹੜੇ ਹਮਸਫਰ ਉਹ ਗਾਉਣ ਵਾਲੇ ਸੀਗੇ, ਤੁਸੀਂ ਉਹਨਾਂ ਨੂੰ ਸਹੀ ਮੰਨਦੇ ਆ। ਜਿਹੜੇ ਜਿਨ੍ਹਾਂ ਦੀ ਜਵਾਨੀ ਵੇਲੇ ਜਿਹੜੇ ਉਹਨਾਂ ਦੇ ਗਾਇਕ ਉਹਨਾਂ ਦੇ ਹਮਸਫਰ ਹੁੰਦੇ ਆ, ਉਹਨਾਂ ਨੂੰ ਸਹੀ ਮੰਨਦੇ ਆ। ਹੁਣ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਜਨਰੇਸ਼ਨ ਦੇ ਲਈ ਜਿਹੜੇ ਨਵੇਂ ਗਾਣੇ ਆ ਬਹੁਤ ਵਾਹੀਆਤ ਆ, ਉਹ ਉਹਨਾਂ ਨੂੰ ਕਾਪੀ ਕਰਦੇ ਆ, ਉਹਨਾਂ 'ਤੇ ਰੀਲਾਂ ਬਣਾ ਬਣਾ ਕੇ ਪਾਉਂਦੇ ਆ। ਉਹ ਕਿੰਨਾ ਜ਼ਿਆਦਾ ਘਾਣ ਹੋ ਰਿਹਾ, ਉਹਦੇ ਵੱਲ ਕੋਈ ਕਿਉਂ ਨਹੀਂ ਦੇਖਦਾ ਗਾ? ਸਾਰੀਆਂ ਗੱਲਾਂ ਨੂੰ ਸੋਚ ਵਿਚਾਰ ਕੇ ਆਪਣਾ ਕਮੈਂਟ ਜ਼ਰੂਰ ਕਰਨਾ ਵੀ ਇੱਥੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੁਰਦਾਸ ਮਾਨ ਨੂੰ ਕਹਿ ਦਿਓ, ਸਹੀ ਕਹਿ ਦਿਓ, ਉਹਦੇ ਸੋ ਲਵਾ ਲਓ, ਫਲਾਨਾ ਕਰ ਲਓ, ਮੈਨੂੰ ਡੱਕੇ ਦਾ ਮਤਲਬ ਨਹੀਂ ਹੈਗਾ। ਮੈਂ ਸਿਰਫ ਇੱਕ ਪੁਆਇੰਟ ਆਫ View ਦਿੰਨਾ ਗਾ ਆਪਦਾ ਕਿ ਇੱਕ ਬੰਦੇ ਦੀਆਂ ਗੱਲਾਂ ਨੂੰ ਤੁਸੀਂ ਇੰਨਾ ਸੀਰੀਅਸ ਕਿਉਂ ਲੈਂਦੇ ਆ? ਜੇ ਛੱਡਤਾ ਤਾਂ ਫਿਰ ਇੱਕ ਪਾਸੇ ਛੱਡ ਦਿਓ ਨਾ, ਉਹ ਜੋ ਮਰਜ਼ੀ ਇੰਟਰਵਿਊ ਦਿੰਦਾ ਫਿਰੇ, ਕੋਈ ਮਤਲਬ ਹੀ ਨਹੀਂ ਰਹਿ ਗਿਆ। ਤਾਂ ਜੇ ਕਿਸੇ ਇੱਕ ਇਨਸਾਨ ਨੂੰ ਹੀ ਪੂਰੀ ਤੁਸੀਂ ਇੱਕ ਕੌਮ ਦਾ ਚਿਹਰਾ ਮੰਨੀ ਜਾਂਦੇ ਆ, ਜਿਹੜੀ ਵੱਡੀ ਗੱਲ ਆ, ਇਹ ਮੰਨਣਾ ਬੰਦ ਕਰੋ। ਜੇ ਤੁਸੀਂ ਇੱਕ ਨੂੰ ਮੰਨਦੇ ਆ ਤਾਂ ਫਿਰ ਬਾਕੀ ਸਾਰੇ ਗਾਉਣ ਵਾਲੇ ਵੀ ਉਹੀ ਕੁਛ ਕਰ ਰਹੇ ਆ ਨਾ, ਉਦੋਂ ਕਿਤੇ ਘਟੀਆ ਗਾਣੇ ਗਾਏ ਆ ਲੋਕਾਂ ਨੇ, ਉਹਨਾਂ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰਦਾ ਗਾ। ਗੁਰਜੰਟ ਸਿੰਘ ਆਸਟ੍ਰੇਲੀਆ ਮੁੰਡੇ ਨੇ ਕਿੰਨਾ ਮੁੱਦੇ ਚੱਕੇ ਸੀਗੇ ਲੱਚਰਤਾ ਦੇ ਖਿਲਾਫ, ਉਹਦੇ ਨਾਲ ਕੌਣ ਖੜਾ ਹੋਇਆ? ਉਹ ਵੀ ਬੈਠ ਗਿਆ ਟਿਕ ਕੇ। ਤਾਂ ਸੋਚ ਵਿਚਾਰ ਕਰਕੇ ਆਪਣੇ ਕਮੈਂਟ ਜ਼ਰੂਰ ਕਰਨਾ ਇਸ ਮਸਲੇ ਦੇ ਵਿੱਚ ਕੌਣ ਸਹੀ ਆ, ਕੌਣ ਗਲਤ ਆ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।